ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਘਰ ਵਿੱਚ ਨਸ਼ੇ ਦਾ ਸੇਵਨ ਪਰਿਵਾਰ ਦਾ ਇੱਕ ਮੈਂਬਰ ਕਰਦਾ ਹੈ, ਜਿਸ ਕਾਰਨ ਘਰ ਦੇ ਵਿੱਚ ਪੈਸਾ ਨਹੀਂ ਟਿਕਦਾ। ਕਹਿਣ ਤੋਂ ਭਾਵ ਕਿ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚ ਕੁਝ ਮਿੰਟਾਂ ਦੇ ਲਈ ਆਹ ਇੱਕ ਕੰਮ ਕਰ ਲਓ ਤਾਂ ਘਰ ਦੇ ਵਿੱਚ ਪੈਸਾ, ਬਰਕਤ ਸਭ ਚੀਜ਼ਾਂ ਦੇ ਢੇਰ ਲੱਗ ਜਾਣਗੇ। ਘਰ ਦੇ ਸਾਰੇ ਮੈਂਬਰ ਗੁਰਬਾਣੀ ਦੇ ਲੜ ਲੱਗ ਜਾਣਗੇ। ਤੇ ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਗੁਰਸਿੱਖਾਂ ਦੇ ਵਿੱਚ ਸਤਿਗੁਰ ਆਪ ਵਰਤਦੇ ਹਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਚਨ ਕਰਦੇ ਸਨ ਕਿ ਜੇ ਕੋਈ ਗੁਰੂ ਦੇ ਦਰ ਤੇ ਪ੍ਰਵਾਨ ਹੋਣਾ ਚਾਹੁੰਦਾ ਹੈ ਤਾਂ ਇੱਕ ਬਚਨ ਗੁਰੂ ਜੀ ਦਾ ਮੰਨਣਾ ਪਵੇਗਾ। ਗੁਰੂ ਜੀ ਕਹਿੰਦੇ ਹਨ ਕਿ ਗੁਰੂ ਦੀ ਆਗਿਆ ਸਹਿਣੀ ਸਿੱਖਣੀ ਪੈਣੀ ਹੈ। ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਗੁਰੂ ਘਰ ਦੀਵਾਨ ਸਜਿਆ ਕਰਦੇ ਸਨ ਤੇ ਟਰੈਕਟਰਾਂ ਟਰਾਲੀਆਂ ਤੇ ਸੰਗਤਾਂ ਹਾਜ਼ਰੀ ਭਰਿਆ ਕਰਦੀਆਂ ਸਨ। ਇਸੇ ਤਰ੍ਹਾਂ ਸੰਗਤ ਜੀ, ਇੱਕ ਪਿੰਡ ਦੇ ਵਿੱਚ ਦੀਵਾਨ ਸਜੇ, ਉਸ ਪਿੰਡ ਦੇ ਵਿੱਚੋਂ ਸੰਗਤ ਇਕੱਠੀ ਹੋ ਕੇ ਦੀਵਾਨਾਂ ਦੇ ਵਿੱਚ ਜਾਂਦੀ ਸੀ। ਦੀਵਾਨ ਤੇ ਸੇਵਾਦਾਰ ਨੇ ਇੱਕ ਆਦਮੀ ਨੂੰ ਦੀਵਾਨ ਤੇ ਜਾਣ ਦੇ ਲਈ ਕਿਹਾ, ਪਰ ਉਹ ਆਦਮੀ ਸਿਰੇ ਦਾ ਸ਼ਰਾਬੀ ਸੀ। ਉਹ ਸ਼ਰਾਬੀ ਬੰਦਾ ਉਸ ਨੂੰ ਕਹਿਣ ਲੱਗਾ ਕਿ ਭਰਾਵਾ, ਤੁਸੀਂ ਦੀਵਾਨਾਂ ਤੇ ਜਾਇਆ ਕਰੋ, ਮੇਰਾ ਤਾਂ ਸ਼ਾਮ ਨੂੰ ਸ਼ਰਾਬ ਪੀਣ ਦਾ ਸਮਾਂ ਪੱਕਾ ਬੰਨਿਆ ਹੋਇਆ ਹੈ। ਤਿੰਨ ਚਾਰ ਦਿਨ ਪ੍ਰਧਾਨ ਉਹ ਆਦਮੀ ਨੂੰ ਪ੍ਰੇਰਦਾ ਰਿਹਾ ਕਿ ਤੂੰ ਵੀ ਸਾਡੇ ਨਾਲ ਚੱਲ, ਤੂੰ ਵੀ ਸਾਡੇ ਨਾਲ ਸੰਗਤ ਕਰ, ਪਰ ਉਹ ਨਾ ਮੰਨਿਆ। ਫਿਰ ਇੱਕ ਦਿਨ ਉਸਨੇ ਜਿੱਦ ਕੀਤੀ ਤੇ ਕਿਹਾ ਕਿ ਅੱਜ ਤਾਂ ਮੈਂ ਤੈਨੂੰ ਦੀਵਾਨ ਤੇ ਲੈ ਕੇ ਹੀ ਜਾਣਾ ਹੈ। ਉਹ ਸ਼ਰਾਬੀ ਆਦਮੀ ਪ੍ਰਧਾਨ ਨੂੰ ਕਹਿੰਦਾ ਕਿ ਪ੍ਰਧਾਨ ਸਾਹਿਬ, ਤੁਹਾਡੀ ਮਰਜ਼ੀ, ਜੇ ਲੈ ਕੇ ਜਾਣਾ ਹੈ ਤੇ ਲੈ ਚੱਲੋ, ਪਰ ਮੈਂ ਝੂਠ ਨਹੀਂ ਕਹਿੰਦਾ, ਮੈਂ ਇਸ ਸਮੇਂ ਵੀ ਸ਼ਰਾਬ ਪੀਤੀ ਹੋਈ ਹੈ। ਉਹ ਪ੍ਰਧਾਨ ਉਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਅੱਜ ਜੇ ਤੂੰ ਸ਼ਰਾਬ ਪੀਤੀ ਹੋਈ ਹੈ ਤਾਂ ਤੂੰ ਅੰਦਰ ਦੀਵਾਨ ਹਾਲ ਦੇ ਵਿੱਚ ਮੱਥਾ ਨਾ ਟੇਕੀਂ, ਜੋੜਿਆਂ ਦੀ ਸੇਵਾ ਕਰਦਾ ਰਹੀਂ, ਤੂੰ ਬਾਹਰੋਂ ਹੀ ਗੁਰੂ ਸਾਹਿਬਾਂ ਨੂੰ ਮੱਥਾ ਟੇਕ ਕੇ ਜੋੜਿਆਂ ਦੇ ਵਿੱਚ ਬੈਠ ਜਾਵੀਂ। ਸ਼ਰਾਬੀ ਆਦਮੀ ਨੇ ਪ੍ਰਧਾਨ ਦੀ ਗੱਲ ਮੰਨ ਲਈ ਤੇ ਦੀਵਾਨ ਵਾਲੀ ਜਗ੍ਹਾ ਤੇ ਆ ਕੇ ਮੱਥਾ ਨਹੀਂ ਟੇਕਿਆ, ਪਰ ਜੋੜਿਆਂ ਦੀ ਸੇਵਾ ਦੇ ਵਿੱਚ ਪਹੁੰਚਿਆ। ਦੋ ਚਾਰ ਘੰਟਿਆਂ ਦੇ ਬਾਅਦ ਕੀਤਾ ਹੋਇਆ ਨਸ਼ਾ ਉਤਰ ਜਾਂਦਾ ਹੈ। ਰਾਤ ਦੇ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਜਦੋਂ ਦੀਵਾਨ ਚੱਲ ਰਿਹਾ ਸੀ, ਉਸ ਆਦਮੀ ਨੂੰ ਸ਼ਰਾਬ ਦਾ ਨਸ਼ਾ ਉਤਰ ਗਿਆ।
ਉਸਨੇ ਹੱਥ ਮੂੰਹ ਧੋਤਾ ਅਤੇ ਜੋੜਿਆਂ ਦੀ ਸੇਵਾ ਕਰਨ ਲੱਗ ਪਿਆ। ਜੋੜਾ ਘਰ ਦੇ ਵਿੱਚ ਨਾਲੇ ਉਹ ਸੇਵਾ ਕਰ ਰਿਹਾ ਹੈ ਤੇ ਨਾਲ ਹੀ ਉਸਦਾ ਧਿਆਨ ਦੀਵਾਨ ਵੱਲ ਜਾ ਰਿਹਾ ਹੈ। ਪਤਾ ਨਹੀਂ ਗੁਰੂ ਘਰ ਆਉਣ ਵਾਲੇ ਕਿਹੜੇ ਸਿੱਖ ਦਾ ਕਿੰਨਾ ਨੇਮ ਹੋਵੇਗਾ, ਕਿਹੜੀ ਉਸ ਗੁਰਸਿੱਖ ਨੇ ਬਾਣੀ ਪੜ੍ਹੀ ਹੋਵੇਗੀ, ਨਾਮ ਜਪਿਆ ਹੋਵੇਗਾ, ਜਿਸ ਦੇ ਜੋੜਿਆਂ ਦੀ ਧੂੜ ਉਸ ਸ਼ਰਾਬ ਪੀਣ ਵਾਲੇ ਦੇ ਮਸਤਕ ਨੂੰ ਛੂਹ ਗਈ ਅਤੇ ਉਸ ਦੇ ਮਨ ਦੇ ਫੁਰਨੇ ਸੇਵਾ ਕਰਦਿਆਂ ਹੀ ਉੱਥੇ ਬਦਲਣੇ ਸ਼ੁਰੂ ਹੋ ਗਏ। ਸੰਗਤ ਜਦੋਂ ਜਾਣੀ ਸ਼ੁਰੂ ਹੋਈ ਤਾਂ ਨਿੱਕੇ ਬੱਚੇ ਵੀ ਜੋੜੇ ਲੈਣ ਆਏ ਤਾਂ ਉਸ ਆਦਮੀ ਦੇ ਮਨ ਨੇ ਉਸ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਮਣਾ ਦੇਖ, ਪੰਜ ਸੱਤ ਸਾਲ ਦੇ ਬੱਚੇ ਸੰਗਤ ਦੇ ਵਿੱਚ ਆ ਕੇ ਕਿੰਨਾ ਲਾਹਾ ਲੈ ਰਹੇ ਹਨ। ਮਣਾ ਤੂੰ ਬੱਚਿਆਂ ਵਾਲਾ ਵੀ ਹੋ ਗਿਆ ਤੇ ਤੂੰ ਕੀ ਕੁਝ ਕਰਦਾ ਫਿਰਦਾ ਹੈ, ਕਦੇ ਸੰਗਤ ਦੇ ਵਿੱਚ ਨਹੀਂ ਆਇਆ। ਜੋੜਿਆਂ ਦੀ ਸੇਵਾ ਕਰਦਾ ਉਹ ਰੋ ਪਿਆ। ਜੋੜਿਆਂ ਨੂੰ ਮੱਥੇ ਨਾਲ ਲਾਉਂਦਾ ਹੈ ਤੇ ਇਹ ਸੋਚਦਾ ਹੈ ਕਿ ਬਲਿਹਾਰੇ ਇੰਨੇ ਛੋਟੇ ਬੱਚਿਆਂ ਦੇ ਜੋ ਇੰਨੀ ਰਾਤ ਨੂੰ ਵੀ ਸੰਗਤ ਦੇ ਵਿੱਚ ਹਾਜ਼ਰੀ ਭਰਨ ਆਏ ਹਨ। ਉਸਨੇ ਅੱਧਾ ਘੰਟਾ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਅਰਦਾਸ ਹੋਈ। ਉਸਨੇ ਜੋੜੇ ਘਰ ਦੇ ਵਿੱਚੋਂ ਖੜ੍ਹੇ ਹੋ ਕੇ ਹੀ ਅਰਦਾਸ ਕੀਤੀ, ਹੇ ਗੁਰੂ ਗ੍ਰੰਥ ਸਾਹਿਬ ਜੀ, ਮੈਂ ਸ਼ਰਾਬ ਦਾ ਇਹ ਕੋਹੜ ਛੱਡਣਾ ਚਾਹੁੰਦਾ ਹਾਂ, ਤੁਸੀਂ ਛੁਡਾ ਦਿਓ, ਮੈਂ ਨਹੀਂ ਛੱਡ ਸਕਦਾ, ਤੁਸੀਂ ਛੁਡਾ ਸਕਦੇ ਹੋ, ਤੁਸੀਂ ਕਿਰਪਾ ਕਰੋ। ਸਤਿਗੁਰੂ ਜੀ ਨਿਮਰਤਾ ਭਰੀ ਅਰਦਾਸ ਸੁਣ ਕੇ ਉਸਨੇ ਇੰਨੀ ਕਿਰਪਾ ਕੀਤੀ ਕਿ ਉਹ ਬੰਦਾ ਅੱਠਵੇਂ ਦਿਨ ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਛਕਣ ਲਈ ਦੀਵਾਨ ਦੇ ਵਿੱਚ ਪਹੁੰਚ ਗਿਆ। ਜੋ ਕਮਾਈ ਵਾਲੇ ਸਿੱਖਾਂ ਦੀ ਸੰਗਤ ਕਰਨ ਦੇ ਨਾਲ ਜੀਵਨ ਬਦਲ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ, ਜੇਕਰ ਤੂੰ ਨਾਮ ਜਪਣ ਵਾਲਿਆਂ ਦੇ ਕੋਲ ਵੀ ਬੈਠਣ ਲੱਗ ਜਾਵੇਂ ਤਾਂ ਵੀ ਤੇਰਾ ਸਿਮਰਨ ਚੱਲਣ ਲੱਗ ਜਾਵੇਗਾ, ਤੇਰੇ ਮਨ ਨੂੰ ਸ਼ਾਂਤੀ ਆਉਣ ਲੱਗ ਜਾਵੇਗੀ। ਸੰਗਤ ਜੀ, ਇੱਕ ਵਾਰ ਇੱਕ ਨੌਜਵਾਨ ਨੂੰ ਬਾਬਾ ਜੀ ਕੋਲ ਲੈ ਕੇ ਆਏ ਤੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਇੱਕ ਸ਼ਰਾਬ ਬਹੁਤ ਪੀਂਦਾ ਹੈ, ਹਟਦਾ ਨਹੀਂ ਹੈ ਪੀਣੋਂ। ਬਾਬਾ ਜੀ ਉਸ ਨੂੰ ਪੁੱਛਣ ਲੱਗੇ, ਤੁਹਾਡੇ ਘਰੇ ਗਾਂ ਹੈ? ਉਹ ਕਹਿੰਦਾ, ਜੀ ਹੈਗੀ ਹੈ। ਬਾਬਾ ਜੀ ਕਹਿੰਦੇ ਕਿ ਉਹ ਕੀ ਖਾਂਦੀ ਹੈ? ਉਹ ਕਹਿਣ ਲੱਗਾ ਕਿ ਖੱਲ, ਵੜੇਵੇਂ, ਵੰਡ, ਪੱਠੇ, ਚਾਰਾ ਆਦਿ ਖਾਂਦੀ ਹੈ। ਬਾਬਾ ਜੀ ਕਹਿੰਦੇ ਕਿ ਗਾਂ, ਮੱਝ ਆਦਿ ਜੋ ਚਾਰਾ ਉਹ ਖਾਂਦੀ ਹੈ, ਸਾਰਾ ਇਕੱਠਾ ਕਰਕੇ ਕਿਸੇ ਸਾਇੰਸਦਾਨ, ਕਿਸੇ ਡਾਕਟਰ ਨੂੰ ਦੇ ਦਈਂ ਕਿ ਉਸ ਨੂੰ ਕਹਿ ਦਈਂ ਕਿ ਇਸ ਦੇ ਵਿੱਚੋਂ ਦੁੱਧ ਕੱਢ ਦਿਓ, ਤਾਂ ਉਹ ਕੱਢ ਨਹੀਂ ਸਕਦੇ। ਬਾਬਾ ਜੀ ਕਹਿੰਦੇ ਕਿ ਗਾਂ, ਮੱਝਾਂ ਪੱਠੇ, ਤੂੜੀ ਖਾਂਦੀਆਂ ਹਨ, ਕਿੰਨੀ ਹੈਰਾਨੀ ਦੀ ਗੱਲ ਹੈ, ਐਸੀ ਕਿਹੜੀ ਮਸ਼ੀਨਰੀ ਹੈ ਉਸ ਦੇ ਅੰਦਰ ਫਿੱਟ ਹੈ ਜੋ ਦੁੱਧ ਨੂੰ ਵੱਖਰਾ ਕਰਦੀ ਹੈ ਤੇ ਗੋਹੇ ਨੂੰ ਵੱਖਰਾ ਕਰ ਦਿੰਦੀ ਹੈ। ਬਾਬਾ ਜੀ ਉਸ ਨੂੰ ਕਹਿੰਦੇ ਕਿ ਗਾਂ ਅੱਗੇ ਬਾਲਟੀ ਪਾਣੀ ਦੀ ਰੱਖ ਕੇ ਵਿੱਚ ਪੰਜ ਬੂੰਦਾਂ ਸ਼ਰਾਬ ਦੀਆਂ ਰੱਖ ਦਿਓ, ਗਾਂ ਮਰ ਜਾਊ ਪਰ ਉਹ ਸ਼ਰਾਬ ਨਹੀਂ ਪੀਵੇਗੀ।
ਗਾਂ ਦੇ ਦੁੱਧ ਨੂੰ ਅੰਮ੍ਰਿਤ ਕਿਹਾ ਜਾਂਦਾ ਹੈ। ਸਾਰੇ ਧਰਮਾਂ ਦੇ ਵਿੱਚ ਭਗਵਾਨ ਨੂੰ ਦੁੱਧ ਦਾ ਭੋਗ ਲੱਗਦਾ ਹੈ। ਤੇਰਾ ਵੀ ਜਦੋਂ ਤੇਰਾ ਵੀ ਜਦੋਂ ਜਨਮ ਹੋਇਆ, ਸਭ ਤੋਂ ਪਹਿਲਾਂ ਤੇਰੇ ਮੂੰਹ ਨੂੰ ਅੰਮ੍ਰਿਤ ਲਾਉਂਦੇ ਹਾਂ। ਗਾਂ ਦਾ ਦੁੱਧ ਨਾਲੇ ਘਰੇ ਵਰਤਦੇ ਹੋ, ਨਾਲੇ ਵੇਚਦੇ ਹੋ। ਫਿਰ ਉਹ ਚਾਹੇ ਛੱਤੀ ਪਦਾਰਥ ਦੁੱਧ ਤੋਂ ਬਣਾ ਲਓ, ਤੇਰੇ ਘਰੇ ਗਾਂ ਬੰਨ੍ਹੀ ਹੈ, ਤੂੰ ਉਹਦੇ ਵੱਲ ਹੀ ਦੇਖ ਲਿਆ ਕਰ। ਤੂੰ ਸ਼ਰਾਬ ਪੀਂਦਾ ਹੈ, ਤੇਰੀ ਮਾਤਾ ਰੋਂਦੀ ਹੈ। ਇਹ ਆਪ ਮਾਘ ਦੇ ਮਹੀਨੇ ਗਿੱਲੇ ਥਾਂ ਤੇ ਪਈ ਰਹੀ, ਤੈਨੂੰ ਸੁੱਕੇ ਥਾਂ ਪਾਇਆ। ਜੇ ਤੂੰ ਮਾਤਾ ਦੇ ਪੈਰ ਧੋ ਕੇ ਪੀ ਜਾਵੇਂ ਤਾਂ ਵੀ ਮਾਤਾ ਦਾ ਕਰਜ਼ਾ ਮੋੜ ਨਹੀਂ ਸਕਦਾ। ਗਾਂ ਨੂੰ ਦੇਖ, ਗਾਂ ਨਿੰਦਾ ਨਹੀਂ ਕਰਦੀ, ਚੁਗਲੀ ਨਹੀਂ ਕਰਦੀ, ਝੂਠ ਨਹੀਂ ਬੋਲਦੀ, ਕਿਸੇ ਦੇ ਬਣਦੇ ਕੰਮ ਦੇ ਵਿੱਚ ਲੱਤ ਨਹੀਂ ਮਾਰਦੀ। ਦੇਖ ਪਸ਼ੂ ਦਾ ਗੁਣ, ਉਹ ਦੁੱਧ ਦਿੰਦੀ ਹੈ। ਬਾਬਾ ਜੀ ਕਹਿੰਦੇ, ਤੂੰ ਆਪਣੇ ਅੰਦਰ ਝਾਤੀ ਮਾਰ, ਤੂੰ ਕੀ ਕਰਦਾ ਹੈ? ਬਾਬਾ ਜੀ ਦੇ ਬਚਨ ਸੁਣ ਕੇ ਉਸ ਮੁੰਡੇ ਦੀਆਂ ਅੱਖਾਂ ਦੇ ਵਿੱਚ ਜਲ ਆ ਗਿਆ। ਕਹਿੰਦਾ, ਜੀ ਹੁਣ ਨਹੀਂ ਪੀਂਦਾ, ਬਖਸ਼ ਲਓ। ਬਾਬਾ ਜੀ ਕਹਿੰਦੇ, ਤੈਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਤੂੰ ਘਰੇ ਰਿਹਾ ਕਰ। ਅਠਾਹਠ ਤੀਰਥਾਂ ਦੀ ਯਾਤਰਾ ਦਾ ਇਸ਼ਨਾਨ ਇਸ਼ਨਾਨ ਦਾ ਫਲ ਤੈਨੂੰ ਘਰੇ ਬੈਠੇ ਨੂੰ ਮਿਲ ਜਾਵੇਗਾ। ਉਸਨੇ ਸੱਤ ਬਚਨ ਕਿਹਾ ਤੇ ਕੁਝ ਦਿਨਾਂ ਵਿੱਚ ਹੀ ਅੰਮ੍ਰਿਤ ਛਕ ਕੇ ਆਇਆ। ਬਾਬਾ ਜੀ ਕਹਿੰਦੇ, ਸੁਣਾ ਭਾਈ, ਕੀ ਕਰਦਾ ਹੁੰਦਾ ਏ? ਉਹ ਕਹਿੰਦਾ, ਜੀ ਆਪ ਜੀ ਦੀ ਬਹੁਤ ਮਿਹਰ ਹੋ ਗਈ ਹੈ, ਹੁਣ ਕੁਝ ਖਾਣ ਪੀਣ ਨੂੰ ਜੀ ਨਹੀਂ ਕਰਦਾ, ਬਸ ਗਾਂ ਵੱਲ ਦੇਖ ਲਈਦਾ ਹੈ। ਬਾਬਾ ਜੀ, ਇੰਨਾ ਸਮਾਂ ਨਰਕ 'ਚ ਰਿਹਾ ਹਾਂ, ਹੁਣ ਆਪ ਜੀ ਦੀ ਮਿਹਰ ਸਦਕਾ ਇਸ ਤਰ੍ਹਾਂ ਲੱਗਦਾ ਹੈ ਕਿ ਆਉਣ ਵਾਲਾ ਸਮਾਂ ਚੰਗਾ ਹੋ ਗਿਆ ਹੈ। ਕਹਿੰਦਾ, ਬਾਬਾ ਜੀ, ਇਹ ਸਭ ਤੁਹਾਡੀ ਹੀ ਬਖਸ਼ਿਸ਼ ਹੈ, ਤੁਹਾਡਾ ਦਿੱਤਾ ਨੇਮ ਹੈ, ਤੁਹਾਡੇ ਬਚਨ ਦੀ ਤਾਕਤ ਹੈ ਜੋ ਮੈਨੂੰ ਗਰੀਬ ਜਿਹੇ ਨੂੰ ਜੋ ਮੈਨੂੰ ਜੋ ਮੈਨੂੰ ਪੁੱਠੇ ਰਸਤੇ ਤੋਂ ਸਿੱਧੇ ਰਾਹ ਤੇ ਲੈ ਆਂਦਾ ਹੈ। ਸਾਧ ਸੰਗਤ ਜੀ, ਆਓ ਆਪਾਂ ਵੀ ਅੱਜ ਤੋਂ ਗੁਰੂ ਦੇ ਬਚਨਾਂ ਨੂੰ ਮੰਨੀਏ ਅਤੇ ਉਹਨਾਂ ਦੇ ਬਚਨਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਦੇ ਲੜ ਲੱਗੀਏ ਅਤੇ ਅੰਮ੍ਰਿਤ ਵੇਲੇ ਨੂੰ ਸੰਭਾਲੀਏ ਤਾਂ ਸਾਡੇ ਰਸਤੇ ਆਪਣੇ ਆਪ ਸਿੱਧੇ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।